ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦਾ ਉਹ ਖੇਤਰ ਜਿਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਮਾਝਾ, ਮਾਲਵਾ, ਦੁਆਬਾ, ਇਹਨਾਂ ਬਾਰੇ ਤਾਂ ਆਲਮੋਸਟ ਸਾਰੇ ਲੋਕ ਜਾਣਦੇ ਹੀ ਹਨ ਤੇ ਚੌਥਾ ਖੇਤਰ ਹੈ ਪੁਆਧ। ਪੁਆਧ ਦਾ ਏਰੀਆ ਭਾਰਤ ਦੇ ਉੱਤਰ ਪੱਛਮ ਪੰਜਾਬ ਤੇ ਹਰਿਆਣਾ ਦੇ ਛੋਟੇ ਜਿਹੇ ਏਰੀਏ ਵਿੱਚ ਪੈਂਦਾ ਹੈ। ਇਹ ਆਮ ਤੌਰ ਤੇ ਰੂਪਨਗਰ ਜ਼ਿਲ੍ਹੇ ਦੇ ਸਤਲੁਜ ਤੋਂ ਲੈ ਕੇ ਹਰਿਆਣਾ ਦੇ ambala ਦੇ ਨਾਲ ਲੱਗਦਾ ਹੈ। ਇਸ ਏਰੀਏ ਵਿੱਚ ਪੁਆਧੀ ਬੋਲੀ ਬੋਲੀ ਜਾਂਦੀ ਹੈ। ਪੁਆਧੀ ਬੋਲੀ ਪੰਜਾਬ ਦੀਆਂ ਉਪ ਬੋਲੀਆਂ ਵਿੱਚੋਂ ਇੱਕ ਹੈ। ਇਸ ਏਰੀਏ ਵਿੱਚ ਕੁਝ ਹਿੱਸੇ ਫਤਿਹਗੜ੍ਹ ਸਾਹਿਬ ਅਤੇ ਕੁਝ ਹਿੱਸੇ ਪਟਿਆਲਾ ਜ਼ਿਲ੍ਹੇ ਦੇ, ਜਿਵੇਂ ਕਿ rajpura, ਨਾਲੇ panchkula, ambala ਵੀ ਆਉਂਦੇ ਹਨ। ਪੁਆਧੀ ਭਾਸ਼ਾ ਦਾ ਵੱਡਾ ਹਿੱਸਾ ਪੰਜਾਬ ਅਤੇ ਹਰਿਆਣਾ ਨਾਲ ਜੁੜਿਆ ਹੋਇਆ ਹੈ। ਪੁਆਧੀ ਬੋਲੀ ਪੰਜਾਬ ਵਿੱਚ mohali, kharar, kurali, Ropar, Nurpur Bedi, Morinda, rajpura ਵਿੱਚ ਬੋਲੀ ਜਾਂਦੀ ਹੈ। ਹਰਿਆਣਾ ਵਿੱਚ ambala, Narayangarh, kalaamb, panchkula, Sajjadpur, Jagadhri ਆਦਿ ਖੇਤਰਾਂ ਵਿੱਚ ਵੀ ਪੁਆਧੀ ਬੋਲੀ ਬੋਲੀ ਜਾਂਦੀ ਹੈ। ਇਹ ਉਹ ਵੱਡੇ ਖੇਤਰ ਹਨ ਜਿੱਥੇ ਪੁਆਧੀ ਬੋਲੀ ਵੱਡੇ ਪੱਧਰ 'ਤੇ ਬੋਲੀ ਜਾਂਦੀ ਹੈ। ਅੱਜ ਕੱਲ੍ਹ ਮੀਡੀਆ ਵਾਲੇ ਗਲਤੀ ਨਾਲ mohali ਅਤੇ ਰੋਪੜ ਨੂੰ ਮਾਲਵੇ ਦਾ ਹਿੱਸਾ ਦੱਸਦੇ ਹਨ। ਜਿੱਥੇ ਅੱਜ ਕੱਲ੍ਹ ਚੰਡੀਗੜ੍ਹ ਸ਼ਹਿਰ ਵਸਿਆ ਹੋਇਆ ਹੈ, ਇਹ ਸਾਰਾ ਪੁਆਧ ਦਾ ਹੀ ਏਰੀਆ ਸੀ। ਉੱਥੋਂ ਦੀ ਇਹ ਸਾਰੇ ਪਿੰਡ ਉਜਾੜ ਕੇ ਚੰਡੀਗੜ੍ਹ ਸ਼ਹਿਰ ਵਸਾਇਆ ਗਿਆ ਸੀ। ਇਹ ਸੀ ਜੀ ਪੁਆਧ ਦੀ ਕੁਛ ਰੋਚਕ ਜਾਣਕਾਰੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।